ਸਤਿ ਸ਼੍ਰੀ ਅਕਾਲ ਜੀ। ਇਹ ਜੋ ਪੰਪ ਤੁਸੀਂ ਸਪਰੇਅ ਵਾਲਾ ਦੇਖ ਰਹੇ ਹੋ, ਇਹਦਾ ਜਿਹੜਾ ਸਪਰੇਅ ਦਾ ਰਿਜ਼ਲਟ ਆ ਬਹੁਤ ਵਧੀਆ, ਕਿਉਂਕਿ ਜਿਹੜਾ ਪਾਣੀ ਹੈ ਦੀ ਸਪਰੇਅ ਆ ਉਹ ਇੱਕੋ ਜਿਹੀ ਪੈਂਦੀ ਆ ਬੂਟੇ ਤੇ ਪੂਰੇ ਖੇਤ ਦੇ ਵਿੱਚ। ਤਕਰੀਬਨ 2 ਕਿੱਲੇ ਦੇ ਵਿੱਚ ਜਿਹੜੀ ਮੱਕੀ ਆ ਉਹ ਬੀਜੀ ਹੋਈ ਆ ਤੇ 400 ਲੀਟਰ ਜਿਹੜਾ ਪਾਣੀ ਆ ਉਹਦੀ ਸਪਰੇਅ ਹੋ ਰਹੀ ਆ। ਤੇ ਜੇਕਰ ਆਪਾਂ ਹੱਥ ਵਾਲੇ ਪੰਪ ਜਾਂ ਫਿਰ ਇੰਜਨ ਵਾਲੇ ਪੰਪ ਨਾਲ ਇਹ ਸਪਰੇਅ ਕਰਵਾਉਂਦੇ ਤਾਂ ਤਕਰੀਬਨ 18-20 ਪੰਪ ਬਣ ਜਾਣੇ ਸੀ, ਜੋ ਕਿ ਮਹਿੰਗੇ ਪੈਣੇ ਸੀ। ਇਸ ਮਸ਼ੀਨ ਦੇ ਨਾਲ ਜਿਹੜੀ ਸਪਰੇਅ ਆ ਉਹ ਵੀ ਸਸਤੀ ਹੋਈ ਆ ਤੇ ਦੂਸਰੇ ਨੰਬਰ ਤੇ ਪਾਣੀ ਜਿਹੜਾ ਪ੍ਰੋਪਰ ਪੂਰੇ 2 ਕਿੱਲਿਆਂ 'ਚ ਲੱਗਿਆ ਤੇ ਪ੍ਰੋਪਰ ਜਿਹੜਾ ਬੂਟੇ ਤੇ ਚੰਗਾ ਪਾਣੀ ਪਿਆ। ਇਸ ਨਾਲ ਜਿਹੜਾ ਫਸਲ ਦੇ ਉੱਤੇ ਜਿਹੜੀ ਸਪਰੇਅ ਹੋਈ ਆ ਉਹਦਾ ਰਿਜ਼ਲਟ ਜਿਹੜਾ ਉਹ ਵਧੀਆ ਦੇਖਣ ਨੂੰ ਮਿਲਿਆ। ਸੋ ਜਿਸ ਕਿਸੇ ਨੇ ਵੀ ਇਸ ਵੀਰ ਕੋਲੋਂ ਜਿਹੜੀ ਸਪਰੇਅ ਆ ਕਰਵਾਉਣੀ ਹੋਵੇ ਤਾਂ ਸਕਰੀਨ ਦੇ ਉੱਤੇ ਜਿਹੜੇ ਨੰਬਰ ਦਿੱਤੇ ਹੋਏ ਨੇ, ਇਹਨਾਂ ਦੇ ਉੱਤੇ ਤੁਸੀਂ ਗੱਲ ਕਰਕੇ ਆ ਜਿਹੜੀ ਵੀਰ ਕੋਲੋਂ ਸਪਰੇਅ ਕਰਵਾ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਇਹਦਾ ਕਿੰਨਾ ਪਾਣੀ ਪਿਆ ਪੱਤਿਆਂ ਦੇ?
ਹਾਂ ਜੀ।
ਹੈ ਕਹਿੰਦੇ ਕਿੰਨਾ ਪਾਣੀ ਪਿਆ ਪੱਤਿਆਂ ਦੇ, ਦਿਖਾਈ।
ਫੁੱਲ ਪਾਣੀ ਪਿਆ ਜੀ।
ਨਾ।
ਸੁੰਡੀ ਤਾਂ ਨਹੀਂ ਹੈਗੀ ਇੰਨੀ ਕੁ ਹੈਗੀ?
ਹੈਗੀ ਆ, ਮੈਂ ਵਿੱਚ ਦੇਖੇ ਨੇ ਪੱਤੇ ਜੀ, ਹੈਗੀ ਆ ਜੀ ਸੁੰਡੀ।
ਸੁੰਡੀ ਵਿੱਚ ਵੜ ਕੇ ਗਈ ਬਸ।